ਪੰਜਾਬ ਏਕਤਾ ਪਾਰਟੀ ਦੇ ਵੱਲੋਂ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਪਰਮਜੀਤ ਕੌਰ ਖਾਲੜਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਹੈ ਅਤੇ ਉਸ ਨੂੰ ਲੈ ਕੇ ਵਿਰੋਧੀਆਂ ਦੇ ਵਿੱਚ ਕਾਫੀ ਸ਼ਸ਼ੋਪੰਜ ਵਾਲੀ ਸਥਿਤੀ ਬਣੀ ਹੋਈ ਹੈ। ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਬੀਬੀ ਖਾਲੜਾ ਦਾ ਵਿਰੋਧ ਕੀਤਾ ਜਾਵੇ ਤਾਂ ਕਿਵੇਂ, ਇਸ ਕਰਕੇ ਨਿਸ਼ਾਨਾ ਸਾਰੇ ਦਾ ਸਾਰਾ ਸੁਖਪਾਲ ਸਿੰਘ ਖਹਿਰਾ ਤੇ ਅਟਕਿਆ। ਆਮ ਆਦਮੀ ਪਾਰਟੀ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਦੇ ਉਮੀਦਵਾਰ ਨਰਿੰਦਰ ਸਿੰਘ ਸ਼ੇਰਗਿੱਲ ਦਾ ਕਹਿਣਾ ਹੈ ਕਿ ਸੁਖਪਾਲ ਸਿੰਘ ਖਹਿਰਾ ਵਿਦੇਸ਼ਾਂ ਤੋਂ ਫੰਡ ਇਕੱਠਾ ਕਰਨ ਦੇ ਲਈ ਬੀਬੀ ਖਾਲੜਾ ਦਾ ਇਸਤੇਮਾਲ ਕਰ ਰਹੇ ਨੇ।
ਦੇਖੋ ਜੀ, ਜਿੱਥੋਂ ਤੱਕ ਖਹਿਰਾ ਸਾਹਿਬ ਦਾ ਸਵਾਲ ਹੈ, ਵਿਦੇਸ਼ਾਂ ਤੋਂ ਬੀਬੀ ਖਾਲੜਾ ਜੀ ਨਾਂ ਤੇ ਕਰੋੜਾਂ ਰੁਪਏ ਦਾ ਫੰਡ ਆ ਰਿਹਾ। ਤੁਸੀਂ ਵੈਬਸਾਈਟ ਖੋਲ੍ਹ ਕੇ ਦੇਖ ਲਓ ਕੈਨੇਡਾ ਦੀ, ਕਿਉਂਕਿ ਜਦੋਂ ਛੇ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਖਾਲੜਾ ਸਾਹਿਬ ਨੂੰ ਪੁਲਿਸ ਨੇ ਚੱਕਿਆ, ਸਤਾਈ ਨਵੰਬਰ ਨੂੰ ਬਾਅਦ ਵਿੱਚ ਜਦੋਂ ਬੰਦੇ ਫੜੇ ਗਏ, ਉਹਨਾਂ ਨੇ ਮੰਨਿਆ ਵੀ ਛੇ ਬੰਦੇ ਨਾਮਜ਼ਦ ਹੋਏ ਸੀ, ਉਹਨਾਂ ਨੂੰ ਸਜ਼ਾ ਹੋਈ। ਬਾਅਦ 'ਚ ਦੋ ਹਜ਼ਾਰ ਪੰਜ ਵਿੱਚ ਜਾ ਕੇ ਉਹਨਾਂ ਨੇ ਦੱਸਿਆ ਵੀ ਅਸੀਂ ਮਾਰ ਕੇ ਉਹਨਾਂ ਨੂੰ ਬਿਆਸ ਦਰਿਆ ਵਿੱਚ ਗੇਰਿਆ। ਉਦੋਂ ਦੋ ਹਜ਼ਾਰ ਪੰਜ ਦੇ ਵਿੱਚ ਇਹ ਐਮਐਲਏ ਸੀਗੇ ਖਹਿਰਾ ਸਾਹਿਬ, ਉਦੋਂ ਇਸੇ ਕਾਂਗਰਸ ਦੇ ਸਿਰ ਤੇ ਇਹ ਨਜ਼ਾਰੇ ਲੈ ਰਹੇ ਸੀ। ਉਦੋਂ ਬੀਬੀ ਖਾਲੜਾ ਕਿਉਂ ਯਾਦ ਆਈ ਇਹਨਾਂ ਨੂੰ? ਅੱਜ ਉਸੇ ਬੀਬੀ ਖਾਲੜਾ ਦੇ ਸਿਰ ਤੇ ਪੂਰੀ ਪੰਜਾਬ ਨੂੰ ਕੈਸ਼ ਕਰਨਾ ਚਾਹੁੰਦੇ ਨੇ ਲੋਕ। ਜਨਤਾ ਬੁੱਧੂ ਨਹੀਂ ਹੈ, ਜਨਤਾ ਬਹੁਤ ਸਿਆਣੀ ਹੈ, ਜਨਤਾ ਸਮਝ ਚੁੱਕੀ ਹੈ। ਇਹ ਬਿਲਕੁਲ ਜਿਹੜਾ ਜਨਤਾ ਦਾ ਮੂਰਖ ਬਣਾਇਆ ਜਾ ਰਿਹਾ।
ਨਰਿੰਦਰ ਸਿੰਘ ਸ਼ੇਰਗਿੱਲ ਨੇ ਸੁਖਪਾਲ ਸਿੰਘ ਖਹਿਰਾ ਤੇ ਇੱਕ ਵੱਡਾ ਇਲਜ਼ਾਮ ਲਾਉਂਦਿਆਂ ਇਸ ਤੋਂ ਕਹਿ ਦਿੱਤਾ ਹੈ ਕਿ ਜਦੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਵਿੱਚ ਨਜ਼ਾਰੇ ਲੁੱਟ ਰਹੇ ਸਨ, ਉਦੋਂ ਉਹਨਾਂ ਨੂੰ ਬੀਬੀ ਖਾਲੜਾ ਦੀ ਯਾਦ ਕਿਉਂ ਨਹੀਂ ਆਈ? ਅੱਜ ਪੰਜਾਬ ਦੇ ਲੋਕਾਂ ਨੂੰ ਸੁਖਪਾਲ ਖਹਿਰਾ ਮੂਰਖ ਬਣਾਉਣਾ ਚਾਹੁੰਦੇ ਨੇ।
ਵੀਹ ਸਾਲ ਖਹਿਰਾ ਸਾਹਿਬ ਨੇ ਕਾਂਗਰਸ ਦੇ ਸਿਰ ਤੇ ਰੋਟੀਆਂ ਸੇਕੀਆਂ, ਜਿਸ ਨੂੰ ਅਠਾਰਾਂ ਤਰੀਕ ਨੂੰ ਸੀਬੀਆਈ ਨੇ ਐਫੀਡੇਵਿਟ ਦਿੱਤਾ ਆਪਣੇ ਕਾਂਗਰਸ ਦੇ ਖਿਲਾਫ, ਜਿਹੜੇ ਲਲਿਤ ਮਾਕਨ ਹੋ ਗਿਆ, ਜਗਦੀਸ਼ ਟਾਈਟਲਰ ਹੋ ਗਿਆ, ਹੋਰ ਜਿੰਨੇ ਵੀ ਕਾਂਗਰਸ ਦੇ senior leader, even Rajiv Gandhi ਵੀ ਉਹਦੇ ਵਿੱਚ ਸੀਗਾ। ਉਹਨਾਂ ਨੇ ਕਿਹਾ ਵੀ ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ, ਕਿਉਂਕਿ ਇਹ ਮਨੁੱਖਤਾ ਦਾ ਬਹੁਤ ਵੱਡਾ ਘਾਣ ਸੀ। ਜਿਵੇਂ ਨਾਜ਼ੀਆਂ ਨੇ ਯਹੂਦੀਆਂ ਤੇ ਕੀਤਾ, ਜਿਵੇਂ ਪਾਕਿਸਤਾਨੀ ਫੌਜਾਂ ਨੇ ਆਪਣਾ ਸ਼੍ਰੀਲੰਕਾ ਤੇ ਕੀਤਾ। ਇਸ ਕਰਕੇ ਉਹ ਕਹਿੰਦੇ ਵੀ ਕਿਸੇ ਵੀ ਕੀਮਤ ਤੇ ਇਹ ਮਨੁੱਖਤਾ ਦਾ ਬਹੁਤ ਵੱਡਾ ਘਾਣ ਸੀਗਾ, ਇਹ ਬਿਲਕੁਲ ਵੀ ਇਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਇਸ ਬੰਦੇ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਉਸੇ ਪਾਰਟੀ 'ਚ ਰਹਿ ਕੇ ਵੀਹ ਸਾਲ ਨਜ਼ਾਰੇ ਲੈ ਕੇ ਅੱਜ ਇਸ ਬੀਬੀ ਖਾਲੜਾ ਦੇ ਨਾਂ ਤੇ ਆਪਣਾ ਜਿਹੜਾ ਪੰਜਾਬ ਨੂੰ ਵਰਤਣਾ ਚਾਹੁੰਦੇ ਨੇ, ਇਹ ਬਿਲਕੁਲ ਕਦਾਚਿਤ ਨਹੀਂ ਹੋਏਗਾ। ਇਹ ਲੋਕ ਸਮਝ ਚੁੱਕੇ ਨੇ, ਜਨਤਾ ਬੜੀ ਸਿਆਣੀ ਹੈ।
ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅਕਸਰ ਹੀ ਕਿਹਾ ਜਾਂਦਾ ਹੈ ਕਿ ਨਰਿੰਦਰ ਸਿੰਘ ਸ਼ੇਰਗਿੱਲ ਅੱਜਕੱਲ ਆਮ ਆਦਮੀ ਪਾਰਟੀ ਨੂੰ ਚਲਾ ਰਹੇ ਨੇ, ਯਾਨੀ ਕਿ ਸਾਰਾ ਪੈਸਾ ਨਰਿੰਦਰ ਸਿੰਘ ਸ਼ੇਰਗਿੱਲ ਦੇ ਰਹੇ ਨੇ। ਪਰ ਇਸ ਤੇ ਸ਼ੇਰਗਿੱਲ ਦਾ ਕਹਿਣਾ ਹੈ ਕਿ ਮੇਰੀ ਪਾਰਟੀ ਹੈ, ਮੈਂ ਤਾਂ ਆਪਣੀ ਜਾਨ ਵੀ ਦੇਣ ਲਈ ਤਿਆਰ ਹਾਂ।
ਦੇਖੋ ਜੀ, ਮੈਂ ਤਾਂ ਇੱਕ ਕਿਸਾਨ ਦਾ ਪੁੱਤਰ ਹਾਂ, ਨਾ ਮੇਰਾ ਕੋਈ ਪੈਟਰੋਲ ਪੰਪ ਆ, ਨਾ ਮੇਰੀ ਕੋਈ ਗੈਸ ਏਜੰਸੀ ਹੈ। ਮੈਂ ਆਪਦੇ ਘਰ ਨੂੰ ਤੁਸੀਂ ਆਪ ਚਲਾਉਣਾ ਹੁੰਦਾ ਨਾ, ਗੁਆਂਢੀ ਤਾਂ ਨਹੀਂ ਤੁਹਾਡੇ ਘਰ ਨੂੰ ਚਲਾਉਂਦੇ। ਇਸ ਕਰਕੇ ਮੇਰੀ ਪਾਰਟੀ ਆ, ਮੈਂ ਪੈਸੇ ਦਾ ਕੀ, ਮੈਂ ਆਪਣੀ ਪਾਰਟੀ ਪਿੱਛੇ ਜਾਨ ਵੀ ਦੇ ਦੂੰਗਾ। ਜਿੰਨੀ ਮੇਰੀ ਪ੍ਰਾਪਰਟੀ ਹੈ, ਮੈਂ ਕੁਝ ਵੀ ਉਹਦੇ ਵਿੱਚੋਂ ਪਾਰਟੀ ਨਹੀਂ ਲਾ ਸਕਦਾ। ਮੈਂ ਜਨੂਨੀ ਬੰਦਾ, ਕੇਜਰੀਵਾਲ ਸਾਹਿਬ ਦਾ ਮੈਂ ਸੱਚਾ ਸਿਪਾਹੀ ਹਾਂ ਆਮ ਆਦਮੀ ਪਾਰਟੀ ਦਾ। ਭਗਵੰਤ ਮਾਨ ਜੀ, ਸਾਡੇ ਹਰਪਾਲ ਚੀਮਾ ਜੀ, ਪੰਜਾਬ ਦੀ ਇੱਕੀ ਮੈਂਬਰੀ ਕੋਰ ਕਮੇਟੀ ਬੈਠੀ ਹੈ। ਅਸੀਂ ਆਪਣੀ ਪਾਰਟੀ ਲਈ ਜਨੂੰਨ ਦੇ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ।
ਦਰਅਸਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਬੀਬੀ ਖਾਲੜਾ ਨੂੰ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਆਪਣਾ ਉਮੀਦਵਾਰ ਘੋਸ਼ਿਤ ਕੀਤਾ ਗਿਆ ਹੈ। ਇਸ ਕਰਕੇ ਬੀਬੀ ਖਾਲੜਾ ਦੇ ਉੱਤੇ ਕੋਈ ਵੀ ਪਾਰਟੀ ਹੱਲਾ ਨਹੀਂ ਬੋਲਣਾ ਚਾਹੁੰਦੀ ਹੈ, ਉਹਨਾਂ ਤੇ ਕੋਈ ਵੀ ਸਿੱਧਾ ਨਿਸ਼ਾਨਾ ਨਹੀਂ ਸਾਧਣਾ ਚਾਹੁੰਦੀ ਹੈ, ਕਿਉਂਕਿ ਜੇਕਰ ਉਹਨਾਂ ਤੇ ਕੋਈ ਨਿਸ਼ਾਨਾ ਸਾਧਿਆ ਜਾਏਗਾ ਤਾਂ ਲੋਕ ਨਾਰਾਜ਼ ਹੋ ਜਾਣਗੇ, ਖਾਸ ਤੌਰ ਤੇ ਖਡੂਰ ਸਾਹਿਬ ਦੇ ਲੋਕ, ਕਿਉਂਕਿ ਇਸ ਨੂੰ ਪੰਥਕ ਹਲਕਾ ਮੰਨਿਆ ਜਾਂਦਾ ਹੈ, ਪੰਥਕ ਸੀਟ ਮੰਨੀ ਜਾਂਦੀ ਹੈ। ਇਸੇ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਇੱਥੇ ਮਾਸਟਰ ਸਟ੍ਰੋਕ ਖੇਡਦਿਆਂ, ਪੰਥਕ ਪੱਤਾ ਖੇਡਦਿਆਂ ਬੀਬੀ ਖਾਲੜਾ ਨੂੰ ਆਪਣਾ ਉਮੀਦਵਾਰ ਬਣਾ ਦਿੱਤਾ ਹੈ। ਇਸੇ ਕਰਕੇ ਵਿਰੋਧੀ ਪਾਰਟੀਆਂ ਨੇ ਬੀਬੀ ਖਾਲੜਾ ਨੂੰ ਸਾਈਡ ਤੇ ਰੱਖ ਕੇ ਸੁਖਪਾਲ ਸਿੰਘ ਖਹਿਰਾ ਤੇ ਹੱਲੇ ਬੋਲਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਦਾ ਇੱਕ ਲੀਡਰ ਪੰਥਕ ਏਜੰਡੇ ਦੀ ਗੱਲ ਕਿਵੇਂ ਕਰ ਸਕਦਾ ਹੈ? ਇਹੀ ਗੱਲ ਆਮ ਆਦਮੀ ਪਾਰਟੀ ਕਹਿੰਦੀ ਦਿਖਾਈ ਦੇ ਰਹੀ ਹੈ ਅਤੇ ਇਹੀ ਗੱਲ ਸ਼੍ਰੋਮਣੀ ਅਕਾਲੀ ਦਲ ਵੀ ਕਹਿੰਦਾ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਬੀਬੀ ਖਾਲੜਾ ਦਾ ਇਸਤੇਮਾਲ ਜਾਣਬੁੱਝ ਕੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਹ ਤੁਹਾਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਸੁਖਪਾਲ ਸਿੰਘ ਖਹਿਰਾ ਅੱਜਕੱਲ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਇਹ ਅਪੀਲ ਕਰਦੇ ਨੇ ਕਿ ਬੀਬੀ ਖਾਲੜਾ ਦਾ ਜਿੱਤਣਾ ਬਹੁਤ ਜ਼ਰੂਰੀ ਹੈ, ਇਸ ਕਰਕੇ ਆਪੋ ਆਪਣੇ ਉਮੀਦਵਾਰ ਵਾਪਸ ਲੈ ਲੈਣੇ ਚਾਹੀਦੇ ਨੇ, ਜਿਨ੍ਹਾਂ ਦੇ ਵਿੱਚ ਉਹ ਆਮ ਆਦਮੀ ਪਾਰਟੀ ਨੂੰ ਵੀ ਕਹਿੰਦੇ ਨੇ, ਟਕਸਾਲੀਆਂ ਨੂੰ ਵੀ ਕਹਿੰਦੇ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਬਾਰੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਬੀਬੀ ਜਗੀਰ ਕੌਰ ਨੂੰ ਉਹ ਆਪ ਹੀ ਹਰਾ ਲੈਣਗੇ, ਉਹ ਭਾਵੇਂ ਆਪਣਾ ਉਮੀਦਵਾਰ ਵਾਪਸ ਨਾ ਵੀ ਲੈਣ। ਇਸੇ ਤੇ ਬੋਲਦਿਆਂ Narinder Singh Shergill ਨੇ ਇਹ ਵੱਡਾ ਇਲਜ਼ਾਮ ਖਹਿਰਾ ਤੇ ਲਾ ਦਿੱਤਾ ਹੈ ਕਿ ਵਿਦੇਸ਼ਾਂ ਤੋਂ ਕਰੋੜਾਂ ਰੁਪਏ ਦਾ ਫੰਡ ਇਕੱਠਾ ਕਰਨ ਦੇ ਲਈ ਸੁਖਪਾਲ ਸਿੰਘ ਖਹਿਰਾ ਨੇ ਬੀਬੀ ਖਾਲੜਾ ਦਾ ਇਸਤੇਮਾਲ ਕੀਤਾ ਹੈ, ਉਹਨਾਂ ਨੂੰ ਉਮੀਦਵਾਰ ਬਣਾਇਆ। ਅਤੇ ਇਹ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਨਰਿੰਦਰ ਸਿੰਘ ਸ਼ੇਰਗਿੱਲ ਦੇ ਇਹ ਬਿਆਨ ਵਿੱਚ ਸੱਚਾਈ ਲੱਗਦੀ ਹੈ ਕਿ ਵਿਦੇਸ਼ਾਂ ਤੋਂ ਫੰਡ ਇਕੱਠਾ ਕਰਨ ਦੇ ਲਈ ਪੈਸੇ ਦੀ ਖਾਤਰ ਬੀਬੀ ਖਾਲੜਾ ਨੂੰ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV the app ਨੂੰ ਡਾਊਨਲੋਡ ਜ਼ਰੂਰ ਕਰ ਲਓ, YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ, ਤੁਸੀਂ ਬਣੇ ਰਹੋ The Punjab TV ਦੇ ਨਾਲ।